ਪਿਛਲੇ ਗੇੜੇ ਤੁਸੀਂ ਪੈਰੀ ਡਿੱਗੇ ਸੀਗੇ, ਮਿੰਨਤਾਂ ਕੀਤੀਆਂ ਸੀ, ਅੱਜ ਤੋਂ ਬਾਅਦ ਅਸੀਂ ਨਹੀਂ ਗੱਲ ਕਰਦੇਗੇ, ਤੁਹਾਨੂੰ ਛੱਡ ਕੇ।
कुछ भी नहीं है मेरे एक बार।
ਕੀ ਗੱਲ ਹੈ? ਜੇ ਕੁਛ ਨਾ ਹੁੰਦਾ ਨਾ, ਤੁਹਾਡੇ ਮੂੰਹ ਉਤਰੇ ਨਾ ਹੁੰਦੇ।
ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੈ?
ਡਰਾਈਵਰ ਏਕਤਾ ਡਰਾਈਵਰ ਏਕਤਾ ਰਾਜਸਥਾਨ ਪੁਲਿਸ ਰਾਜਸਥਾਨ ਪੁਲਿਸ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਦੇਖੋ ਜੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਆ ਰਾਜਸਥਾਨ ਤੋਂ ਪੰਜਾਬ ਦਾ ਬੈਰੀਅਰ ਹੈ, ਤਾਂ ਤੁਸੀਂ ਪਿੱਛੇ ਦਿਖਾਓ ਥੋੜਾ ਨਿਗਾਹ ਮਾਰ ਕੇ, ਪੁਲਿਸ ਚੈੱਕ ਪੋਸਟ ਪਤਲੀ।
ਠੀਕ ਹੈ ਜੀ।
ਇਹ ਪਤਲੀ ਦਾ ਚੈੱਕ ਪੋਸਟ ਹੈ।
ਹੂੰ।
ਇਹਨਾਂ ਨੂੰ ਚੈਕਿੰਗ ਵਾਸਤੇ ਇੱਥੇ ਰੱਖਿਆ ਗਿਆ ਹੈ, ਪਰ ਇਹਨਾਂ ਦੀ ਲੁੱਟ ਖਸੁੱਟ ਇੰਨੀ ਹੈ ਕਿ ਹਰ ਇੱਕ ਗੱਡੀ ਵਾਲੇ ਕੋਲ ਦੋ ਸੌ, ਚਾਰ ਸੌ, ਪੰਜ ਸੌ ਰੁਪਏ ਲੈਣਾ ਹੈ।
ਠੀਕ ਹੈ। ਠੀਕ ਹੈ ਜੀ।
ਜਾਂ ਤਾਂ ਇਹਨਾਂ ਨਾਲ ਕੋਈ ਮਹੀਨੇ ਬੰਨ ਲਓ, ਜਾਂ ਇਹਨਾਂ ਨੂੰ ਦੋ ਸੌ ਰੁਪਏ ਦੇ ਕੇ ਜਾਓ, ਨਹੀਂ ਤਾਂ ਅਸੀਂ ਵੱਡੇ ਚਲਾਨ ਕਰਾਂਗੇ।
ਹੂੰ।
ਅੱਜ ਸਵੇਰੇ ਵੀ ਇਹਨਾਂ ਨੇ ਇਹ ਗੱਲ ਕਹੀ। ਆਹ ਭਾਈ ਸਾਹਿਬ ਦੀ ਫੋਟੋ ਵਿਖਾ, ਪਿੱਛੇ ਖੜੇ ਜਿਹੜੇ ਪੁਲਿਸ ਅਧਿਕਾਰੀ। ਇਹ ਭਾਈ ਸਾਹਿਬ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਮੈਨੂੰ ਆ ਕੇ ਮਿਲੇ।
ਠੀਕ ਹੈ ਜੀ।
ਇਹ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਆ ਕੇ ਮਿਲੇ ਤਾਂ ਸਾਡਾ ਮਹੀਨਾ ਚਾਲੂ ਕਰੇ, ਮਹੀਨਾ ਚਾਲੂ ਕਰੇ।
ਹੂੰ।
ਜੇ ਉਹਨੂੰ ਕਿਹਾ ਵੀ ਅਸੀਂ ਮਹੀਨਾ ਨਹੀਂ ਚਾਲੂ ਕਰ ਸਕਦੇ, ਇਹਨੇ ਬੰਦੇ ਨੇ ਸਾਡੀ ਗੱਡੀ ਦਾ ਚਲਾਨ ਕੀਤਾ।
ਠੀਕ ਹੈ ਜੀ।
ਚਲਾਨ ਜਿਹੜੀ ਗੱਡੀ ਦਾ ਕੀਤਾ, ਉਹ ਪੀਬੀ ਇੱਕ ਨੰਬਰ ਗੱਡੀ ਸੀ, ਰਾਜਸਥਾਨ ਦਾ ਟੈਕਸ ਕੱਟਿਆ ਸੀ, ਬੀਮਾ ਇੰਸ਼ੋਰੈਂਸ ਸਾਰਾ ਕੁਝ ਕੰਪਲੀਟ ਸੀ, ਪਰ ਇਹਨਾਂ ਦਾ ਮੂੰਹ ਨਹੀਂ ਭਰਿਆ ਗਿਆ ਤਾਂ ਉਹਨੇ ਉਹਦਾ ਚਲਾਨ ਕੀਤਾ।
ਠੀਕ ਹੈ ਜੀ।
ਹੁਣ ਵੀ ਇੱਕ ਗੱਡੀ ਸਾਡੀ ਆਈ ਪੰਜਾਬ ਤੋਂ ਰਾਜਸਥਾਨ, ਆਹ ਆਰਜੇ ਨੰਬਰ ਦੀ ਗੱਡੀ ਹੈ, ਜਿਹਦਾ ਤਿੰਨ ਮਹੀਨੇ ਦਾ ਅਸੀਂ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਕੁਆਟਰ ਭਰਿਆ ਹੋਇਆ ਪੰਜਾਬ ਦਾ।
ਹਾਂ।
ਰਾਜਸਥਾਨ ਦਾ ਟੈਕਸ ਵਨ ਟਾਈਮ ਹੈ, ਬੀਮਾ ਇਹਦਾ ਫੁੱਲ ਹੈ। ਇਹਨੂੰ ਕਹਿੰਦਾ ਜੀ ਮੈਨੂੰ ਪੈਸੇ ਦੇ ਕੇ ਜਾਓ, ਮੈਂ ਤੁਹਾਡੀ ਗੱਡੀ ਤਾਂ ਛੱਡੂਗਾ।
बंदा
ਪਿਛਲੇ ਗੇੜੇ ਤੁਸੀਂ ਪੈਰੀ ਡਿੱਗੇ ਸੀਗੇ, ਮਿੰਨਤਾਂ ਕੀਤੀਆਂ ਸੀ, ਅੱਜ ਤੋਂ ਬਾਅਦ ਅਸੀਂ ਨਹੀਂ ਗੱਲ ਕਰਦੇਗੇ, ਤੁਹਾਨੂੰ ਛੱਡ ਕੇ।
कुछ भी नहीं है मेरे एक बार।
ਕੀ ਗੱਲ ਹੈ? ਜੇ ਕੁਛ ਨਾ ਹੁੰਦਾ ਨਾ, ਤੁਹਾਡੇ ਮੂੰਹ ਉਤਰੇ ਨਾ ਹੁੰਦੇ।
ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੈ?
ਡਰਾਈਵਰ ਏਕਤਾ ਡਰਾਈਵਰ ਏਕਤਾ ਰਾਜਸਥਾਨ ਪੁਲਿਸ ਰਾਜਸਥਾਨ ਪੁਲਿਸ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਦੇਖੋ ਜੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਆ ਰਾਜਸਥਾਨ ਤੋਂ ਪੰਜਾਬ ਦਾ ਬੈਰੀਅਰ ਹੈ, ਤਾਂ ਤੁਸੀਂ ਪਿੱਛੇ ਦਿਖਾਓ ਥੋੜਾ ਨਿਗਾਹ ਮਾਰ ਕੇ, ਪੁਲਿਸ ਚੈੱਕ ਪੋਸਟ ਪਤਲੀ।
ਠੀਕ ਹੈ ਜੀ।
ਇਹ ਪਤਲੀ ਦਾ ਚੈੱਕ ਪੋਸਟ ਹੈ।
ਹੂੰ।
ਇਹਨਾਂ ਨੂੰ ਚੈਕਿੰਗ ਵਾਸਤੇ ਇੱਥੇ ਰੱਖਿਆ ਗਿਆ ਹੈ, ਪਰ ਇਹਨਾਂ ਦੀ ਲੁੱਟ ਖਸੁੱਟ ਇੰਨੀ ਹੈ ਕਿ ਹਰ ਇੱਕ ਗੱਡੀ ਵਾਲੇ ਕੋਲ ਦੋ ਸੌ, ਚਾਰ ਸੌ, ਪੰਜ ਸੌ ਰੁਪਏ ਲੈਣਾ ਹੈ।
ਠੀਕ ਹੈ। ਠੀਕ ਹੈ ਜੀ।
ਜਾਂ ਤਾਂ ਇਹਨਾਂ ਨਾਲ ਕੋਈ ਮਹੀਨੇ ਬੰਨ ਲਓ, ਜਾਂ ਇਹਨਾਂ ਨੂੰ ਦੋ ਸੌ ਰੁਪਏ ਦੇ ਕੇ ਜਾਓ, ਨਹੀਂ ਤਾਂ ਅਸੀਂ ਵੱਡੇ ਚਲਾਨ ਕਰਾਂਗੇ।
ਹੂੰ।
ਅੱਜ ਸਵੇਰੇ ਵੀ ਇਹਨਾਂ ਨੇ ਇਹ ਗੱਲ ਕਹੀ। ਆਹ ਭਾਈ ਸਾਹਿਬ ਦੀ ਫੋਟੋ ਵਿਖਾ, ਪਿੱਛੇ ਖੜੇ ਜਿਹੜੇ ਪੁਲਿਸ ਅਧਿਕਾਰੀ। ਇਹ ਭਾਈ ਸਾਹਿਬ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਮੈਨੂੰ ਆ ਕੇ ਮਿਲੇ।
ਠੀਕ ਹੈ ਜੀ।
ਇਹ ਕਹਿੰਦੇ ਤੁਹਾਡੇ ਪ੍ਰਧਾਨ ਨੂੰ ਕਹਾ ਆ ਕੇ ਮਿਲੇ ਤਾਂ ਸਾਡਾ ਮਹੀਨਾ ਚਾਲੂ ਕਰੇ, ਮਹੀਨਾ ਚਾਲੂ ਕਰੇ।
ਹੂੰ।
ਜੇ ਉਹਨੂੰ ਕਿਹਾ ਵੀ ਅਸੀਂ ਮਹੀਨਾ ਨਹੀਂ ਚਾਲੂ ਕਰ ਸਕਦੇ, ਇਹਨੇ ਬੰਦੇ ਨੇ ਸਾਡੀ ਗੱਡੀ ਦਾ ਚਲਾਨ ਕੀਤਾ।
ਠੀਕ ਹੈ ਜੀ।
ਚਲਾਨ ਜਿਹੜੀ ਗੱਡੀ ਦਾ ਕੀਤਾ, ਉਹ ਪੀਬੀ ਇੱਕ ਨੰਬਰ ਗੱਡੀ ਸੀ, ਰਾਜਸਥਾਨ ਦਾ ਟੈਕਸ ਕੱਟਿਆ ਸੀ, ਬੀਮਾ ਇੰਸ਼ੋਰੈਂਸ ਸਾਰਾ ਕੁਝ ਕੰਪਲੀਟ ਸੀ, ਪਰ ਇਹਨਾਂ ਦਾ ਮੂੰਹ ਨਹੀਂ ਭਰਿਆ ਗਿਆ ਤਾਂ ਉਹਨੇ ਉਹਦਾ ਚਲਾਨ ਕੀਤਾ।
ਠੀਕ ਹੈ ਜੀ।
ਹੁਣ ਵੀ ਇੱਕ ਗੱਡੀ ਸਾਡੀ ਆਈ ਪੰਜਾਬ ਤੋਂ ਰਾਜਸਥਾਨ, ਆਹ ਆਰਜੇ ਨੰਬਰ ਦੀ ਗੱਡੀ ਹੈ, ਜਿਹਦਾ ਤਿੰਨ ਮਹੀਨੇ ਦਾ ਅਸੀਂ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਕੁਆਟਰ ਭਰਿਆ ਹੋਇਆ ਪੰਜਾਬ ਦਾ।
ਹਾਂ।
ਰਾਜਸਥਾਨ ਦਾ ਟੈਕਸ ਵਨ ਟਾਈਮ ਹੈ, ਬੀਮਾ ਇਹਦਾ ਫੁੱਲ ਹੈ। ਇਹਨੂੰ ਕਹਿੰਦਾ ਜੀ ਮੈਨੂੰ ਪੈਸੇ ਦੇ ਕੇ ਜਾਓ, ਮੈਂ ਤੁਹਾਡੀ ਗੱਡੀ ਤਾਂ ਛੱਡੂਗਾ।